ਸੱਚਾਈ ਇਹ ਹੈ ਕਿ ਪੰਜਾਬ ਦੇ ਵਿੱਚ ਬਿਜਲੀ ਦੀ ਕਿੱਲਤ ਆ ਰਹੀ ਆ ਤੇ ਝੋਨੇ ਦੀ ਲਵਾਈ ਸ਼ੁਰੂ ਹੋ ਗਈ ਆ, ਝੋਨੇ ਦੀ ਬਿਜਾਈ ਸ਼ੁਰੂ ਹੋ ਗਈ। ਬਿਲਕੁਲ ਜੀ, ਝੋਨੇ ਨੂੰ ਲੈ ਕੇ ਅੱਜ ਪਨੀਰੀ ਲੱਗਣੀ ਸ਼ੁਰੂ ਹੋ ਗਈ, ਖਾਸ ਕਰ ਛੇ ਜ਼ਿਲ੍ਹਿਆਂ ਦੇ ਵਿੱਚ ਤੈਅ ਤਰੀਕ ਦੇ ਸਮੇਂ ਦੇ ਹਿਸਾਬ ਨਾਲ, ਤੇ ਉਹ ਤੋਂ ਬਿਨਾਂ ਜਿਹੜੀ ਕੰਡਿਆਲੀ ਤਾਰ ਦੇ ਪਾਰ ਨੇ ਸਾਡੇ ਖੇਤ ਉਹਨਾਂ 'ਚ। ਸੋ ਇੱਧਰ ਝੋਨਾ ਲੱਗਣਾ ਸ਼ੁਰੂ ਹੋ ਰਿਹਾ ਤੇ ਉੱਧਰ ਪੰਜਾਬ ਦੇ ਵਿੱਚ ਬਿਜਲੀ ਦੀ ਖਪਤ ਵਧ ਰਹੀ ਹੈ, ਕਿਉਂਕਿ ਜਦੋਂ ਝੋਨਾ ਲੱਗਦਾ ਤਾਂ ਉਹਦੇ ਲਈ ਪਾਣੀ ਚਾਹੀਦਾ ਤੇ ਪਾਣੀ ਦੇ ਲਈ ਮੋਟਰਾਂ ਚੱਲਦੀਆਂ ਤੇ ਮੋਟਰਾਂ ਦੇ ਲਈ ਬਿਜਲੀ ਚਾਹੀਦੀ ਹੈ। ਹਾਂ, ਪੰਜਾਬ ਸਰਕਾਰ ਨੇ ਕੋਸ਼ਿਸ਼ ਵੀ ਕੀਤੀ ਹੈ, ਨਹਿਰੀ ਵਿਭਾਗ ਕਹਿੰਦਾ ਕਿ ਅਸੀਂ ਪੂਰੀ ਸਫਾਈ ਕਰ ਲਈ, ਅਸੀਂ ਹੁਣ ਜ਼ਿਆਦਾਤਰ ਨਹਿਰੀ ਪਾਣੀ ਉਪਲਬਧ ਕਰਾਵਾਂਗੇ। ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਹੋਰਾਂ ਨੇ ਉਚੇਚੇ ਤੌਰ ਤੇ ਅਪੀਲ ਵੀ ਕੀਤੀ ਹੈ ਪੰਜਾਬ ਭਰ ਦੇ ਝੋਨਾ ਲਾਉਣ ਵਾਲੇ ਕਿਸਾਨਾਂ ਨੂੰ ਕਿ ਭਾਈ ਜਿੰਨਾ ਹੋ ਸਕਦਾ ਨਹਿਰੀ ਪਾਣੀ ਦੀ ਵਰਤੋਂ ਕਰੋ। ਖਾਸ ਕਰਕੇ ਅੱਜ ਜਿੱਥੇ ਝੋਨਾ ਲੱਗਣਾ ਸ਼ੁਰੂ ਹੋਇਆ, ਮੁਕਤਸਰ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮਾਨਸਾ ਤੇ ਬਠਿੰਡਾ, ਇਹਨਾਂ ਛੇ ਜ਼ਿਲ੍ਹਿਆਂ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਤੋਂ ਲੈ ਕੇ ਬਠਿੰਡੇ ਤੱਕ ਕਹਿੰਦੇ ਜੀ ਅਸੀਂ ਨਹਿਰੀ ਪਾਣੀ ਦਾ ਪ੍ਰਬੰਧ ਕੀਤਾ, ਇੱਥੇ ਪਾਣੀ ਦੀ ਵਰਤੋਂ ਵੱਧ ਕਰੋ। ਪਿਛਲੀ ਵਾਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸੋਲਾਂ ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋਇਆ ਸੀ, ਇਸ ਵਾਰ ਇੱਥੇ ਗਿਆਰਾਂ ਜੂਨ ਤੋਂ ਝੋਨਾ ਲੱਗ ਰਿਹਾ। ਪੜਾਅ ਦਰ ਪੜਾਅ ਫਿਰ ਆਖਰੀ ਵਾਰ ਕੁਝ ਨੌ ਜ਼ਿਲ੍ਹਿਆਂ ਦੇ ਵਿੱਚ ਤਾਂ ਇੱਕੀ ਜੂਨ ਨੂੰ ਵੀ ਲੱਗਿਆ ਸੀ, ਪਰ ਬਾਕੀਆਂ 'ਚ ਇਸ ਵਾਰ ਪੰਦਰਾਂ ਜੂਨ ਨੂੰ ਲੱਗਣਾ। ਸੋ ਅੱਜ ਗਿਆਰਾਂ ਜੂਨ ਤੋਂ ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਮਾਨਸਾ, ਬਠਿੰਡਾ, ਫਾਜ਼ਿਲਕਾ, ਫਿਰੋਜ਼ਪੁਰ ਇਹਨਾਂ ਥਾਵਾਂ ਤੇ ਤੇ ਕੰਡਿਆਲੀ ਤਾਰ ਦੇ ਪਾਰ ਝੋਨੇ ਦੀ ਲਵਾਈ ਸ਼ੁਰੂ ਹੋ ਗਈ ਆ। ਤੇ ਬਾਕੀ ਸਾਰੇ ਥਾਵਾਂ ਦੇ ਉੱਤੇ ਜਿੰਨੇ ਬਾਕੀ ਜ਼ਿਲ੍ਹੇ ਬਚੇ ਨੇ ਇਸ ਤੋਂ ਇਲਾਵਾ ਜਾਂ ਕੰਡਿਆਲੀ ਤਾਰ ਤੋਂ ਇਲਾਵਾ ਬਾਕੀ ਖੇਤ ਜਿਹੜੇ ਬਚੇ ਨੇ, ਉਹਨਾਂ ਸਾਰਿਆਂ 'ਚ ਮਤਲਬ ਕਿ ਪੰਦਰਾਂ ਜੂਨ ਤੱਕ, ਪੰਦਰਾਂ ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋ ਜਾਣਾ। ਸੋ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਅੰਦਰ ਬਿਜਲੀ ਦੀ ਮੰਗ ਤੇਰਾਂ ਹਜ਼ਾਰ ਮੈਗਾਵਾਟ ਹੈ ਤੇ ਮਾਹਿਰਾਂ ਦਾ ਮੰਨਣਾ ਹੈ ਕਿ ਇਹ ਮੰਗ ਹੁਣ ਝੋਨੇ ਦੇ ਲੱਗਣ ਕਰਕੇ ਤੇ ਗਰਮੀ ਦੇ ਵਧਣ ਕਰਕੇ ਸੋਲਾਂ ਹਜ਼ਾਰ ਮੈਗਾਵਾਟ ਤੱਕ ਜਾਣੀ ਹੈ। ਇਸ ਲਈ ਫਿਰ ਮੁੱਖ ਮੰਤਰੀ ਸਾਹਿਬ ਨੇ ਬਿਜਲੀ ਵਿਭਾਗ ਨਾਲ ਬੈਠਕਾਂ ਵੀ ਕੀਤੀਆਂ। ਵੈਸੇ ਤਾਂ ਦਮ ਭਰਿਆ ਜਾਂਦਾ ਸੀ ਕਿ ਅਸੀਂ ਬਾਹਰ ਨੂੰ ਵੇਚ ਰਹੇ ਹਾਂ, ਕੁਝ ਕਰ ਰਹੇ ਹਾਂ, ਪਰ ਸੱਚਾਈ ਇਹ ਹੈ ਕਿ ਅੱਜ ਦੀ ਤਰੀਕ 'ਚ ਵੀ ਕੇਂਦਰੀ ਪੂਲ ਤੋਂ, ਸੈਂਟਰਲ ਪੂਲ ਤੋਂ ਸੱਤ ਹਜ਼ਾਰ ਸੱਤ ਸੌ ਤੇਈ ਮੈਗਾਵਾਟ ਬਿਜਲੀ ਖਰੀਦ ਕੇ ਵੀ ਸਾਨੂੰ ਚਾਰ ਸੌ ਪੰਜ ਸੌ ਮੈਗਾਵਾਟ ਦੀ ਕਮੀ ਪੈਂਦੀ ਹੈ, ਜਿਹਦਾ ਹੱਲ ਘੱਟ ਹੈ। ਪਰ ਇਹ ਉਸ ਸਮੇਂ ਹੈ ਜਦੋਂ ਮੰਗ ਤੇਰਾਂ ਹਜ਼ਾਰ ਗਿਆਰਾਂ ਮੈਗਾਵਾਟ ਹੈ। ਮਤਲਬ ਤੇਰਾਂ ਹਜ਼ਾਰ ਗਿਆਰਾਂ ਮੈਗਾਵਾਟ ਦੇ ਵਿੱਚੋਂ ਸੱਤ ਹਜ਼ਾਰ ਸੱਤ ਸੌ ਤੇਈ ਅਸੀਂ ਸੈਂਟਰਲ ਪੂਲ ਚੋਂ ਬਿਜਲੀ ਲੈ ਰਹੇ ਹਾਂ ਤੇ ਬਾਕੀ ਸਾਡੀ ਆਪਣੀ ਪ੍ਰਾਈਵੇਟ ਥਰਮਲ ਪਲਾਂਟ, ਸਰਕਾਰੀ ਥਰਮਲ ਪਲਾਂਟ ਜਾਂ ਹਾਈਡਰੋ ਪ੍ਰੋਜੈਕਟ ਜਾਂ ਹੋਰ ਸਾਰਿਆਂ ਤੋਂ ਉਹ ਮਿਲਾ ਕੇ ਵੀ ਸਾਡਾ ਇਹ ਟਾਰਗੇਟ ਤੇਰਾਂ ਹਜ਼ਾਰ ਵਾਲਾ ਵੀ ਪੂਰਾ ਨਹੀਂ ਹੁੰਦਾ, ਸੱਤ ਹਜ਼ਾਰ ਸੱਤ ਸੌ ਤੇਈ ਸੈਂਟਰਲ ਪੂਲ ਤੋਂ ਲੈ ਕੇ ਵੀ ਤਾਂ ਵੀ ਚਾਰ ਸੌ ਪੰਜ ਸੌ ਮੈਗਾਵਾਟ ਘੱਟ ਜਾਂਦੀ ਆ, ਫਿਰ ਉਹਦੇ ਲਈ ਬਿਜਲੀ ਦੇ ਕੱਟ ਲੱਗਦੇ ਆ। ਪਰ ਹੁਣ ਅੱਜ ਤੋਂ ਝੋਨਾ ਲੱਗਣਾ ਸ਼ੁਰੂ ਹੋ ਗਿਆ, ਪੰਦਰਾਂ ਤੋਂ ਪੂਰੇ ਪੰਜਾਬ 'ਚ ਹੋ ਜਾਣਾ ਤੇ ਫਿਰ ਬਿਜਲੀ ਦੀ ਮੰਗ ਇੱਕਦਮ ਵਧਣੀ ਆ। ਬੇਸ਼ੱਕ ਕੋਸ਼ਿਸ਼ਾਂ ਹੈਗੀਆਂ ਨੇ ਕਿ ਇਸ ਵਾਰ ਨਹਿਰੀ ਪਾਣੀ ਦੀ ਵਰਤੋਂ ਵੱਧ ਹੋਵੇ, ਬਿਲਕੁਲ ਇਹ ਦੋਵੇਂ ਪਾਸਿਓਂ ਲਾਹੇਵੰਦ ਹੈ ਕਿ ਬਿਜਲੀ ਵਾਲੇ ਪਾਸਿਓਂ ਵੀ, ਧਰਤੀ ਹੇਠਲੇ ਪਾਣੀ ਵਾਲੇ ਪਾਸਿਓਂ ਵੀ। ਜੇਕਰ ਨਹਿਰੀ ਪਾਣੀ ਖਾਸ ਕਰਕੇ ਜਿੱਥੋਂ ਨੰਗਲ ਵਾਲੇ ਪਾਸਿਓਂ ਨਹਿਰਾਂ ਤੁਰਦੀਆਂ ਨੇ, ਜੇ ਉਹਦੇ ਨਾਲ ਨਾਲ ਤੁਸੀਂ ਦੇਖੋ ਕਿ ਜਿੰਨੇ ਵੀ ਖੇਤ ਆਉਂਦੇ ਨੇ, ਜਿਹੜੇ ਵੀ ਪਿੰਡ ਸਾਡੇ ਆਉਂਦੇ ਨੇ, ਉਹਨਾਂ ਦੇ ਵਿੱਚ ਜੇਕਰ ਨਹਿਰੀ ਪਾਣੀ ਉਸ ਤਰ੍ਹਾਂ ਮਤਲਬ ਲੱਗਣ ਲੱਗ ਜਾਵੇ, ਹੈ ਨਾ, ਤੇ ਫਿਰ ਤਾਂ ਵਾਰੇ ਨਿਆਰੇ ਹੋ ਜਾਣ। ਜੇ ਉਹ ਮੋਗੇ ਸਾਰੇ ਚਾਲੂ ਹੋ ਜਾਣ, ਸਹੀ ਸਥਿਤੀ 'ਚ ਪਾਣੀ ਇੱਥੋਂ ਲੱਗਣ ਲੱਗ ਜਾਵੇ ਤੇ ਫਿਰ ਸਾਡੇ ਮਸਲੇ ਹੀ ਹੱਲ ਹੋ ਜਾਣ, ਧਰਤੀ ਹੇਠਲੇ ਪਾਣੀ ਦਾ ਪੱਧਰ ਵੀ ਉੱਚਾ ਹੋ ਜਾਵੇ ਤੇ ਸਾਡੀ ਬਿਜਲੀ ਦੀ ਵੀ ਕਿੰਨੀ ਖਪਤ ਘੱਟ ਜਾਵੇ।
ਸੋ ਇਹ ਸਥਿਤੀ ਦੇ ਲਈ ਹੁਣ ਕੋਸ਼ਿਸ਼ਾਂ ਜਾਰੀ ਨੇ। ਮੁੱਖ ਮੰਤਰੀ ਸਾਹਿਬ ਨੇ ਬਿਜਲੀ ਵਿਭਾਗ ਨਾਲ ਵੀ, ਨਹਿਰੀ ਵਿਭਾਗ ਨਾਲ ਵੀ ਤਾਲਮੇਲ ਕਰਕੇ ਹਦਾਇਤਾਂ ਕੀਤੀਆਂ ਨੇ, ਪਰ ਫਿਕਰਮੰਦੀ ਇਹ ਆ ਕਿ ਆਉਣ ਵਾਲੇ ਸਮੇਂ 'ਚ ਇਹ ਮੰਗ ਸਾਢੇ ਪੰਦਰਾਂ ਹਜ਼ਾਰ ਤੋਂ ਲੈ ਕੇ ਸੋਲਾਂ ਹਜ਼ਾਰ ਮੈਗਾਵਾਟ ਤੱਕ ਜਾਣੀ ਆ। ਫਿਰ ਕੀ ਇਹਦਾ ਹੱਲ ਕੱਟ ਨੇ ਜਾਂ ਬਾਹਰੋਂ ਬਿਜਲੀ ਮਹਿੰਗੀ ਖਰੀਦਣੀ ਹੈ? ਸੋ ਕਿਸੇ ਵੀ ਤਰ੍ਹਾਂ ਇਹਦਾ ਹੱਲ ਕੱਢਣਾ ਪੈਣਾ, ਪਰ ਇਸ ਪਹਿਲੂ ਦੇ ਉੱਤੇ ਜੀ ਇਹ ਚਰਚਾ ਵੀ ਅਹਿਮ ਹੈ। ਚਲੋ।